ਹਾਂਜੀ ਬਾਈ ਜੀ, ਆਪਾਂ ਰਾਤ ਆਏ ਸੀਗੇ ਮਨਵਾੜ ਗੁਰਦੁਆਰਾ ਸਾਹਿਬ, ਗੁਪਤਸਰ ਸਾਹਿਬ ਗੁਰਦੁਆਰਾ ਦਾ ਨਾਮ। ਤੇ ਰਾਤ ਕੱਟੀ, ਰਾਤ ਬਹੁਤ ਵਧੀਆ ਰਹੀ। ਨਾ ਕੋਈ ਮੱਛਰ ਸੀਗਾ, ਨਾ ਕੋਈ ਮੱਛਰ ਸੀਗਾ, ਨਾ ਕੁਛ ਹੋਰ ਸੀ, ਵਧੀਆ ਸੀਗਾ। ਤੇ ਜੇ ਤੁਸੀਂ ਰਾਤ ਕੱਟਣੀ ਆ ਤੇ ਮਨਵਾੜ ਗੁਰਦੁਆਰਾ ਸਾਹਿਬ ਦੇ ਵਿੱਚ ਠਹਿਰ ਕਰ ਸਕਦੇ ਆ, ਰਿਹਾਇਸ਼ ਦਾ ਵਧੀਆ ਪ੍ਰਬੰਧ ਆ। ਤੇ ਹੁਣ ਅਸੀਂ ਲੱਗੇ ਆਂ ਤੁਰਨ ਤੇ ਆਹ ਖੜੀਆਂ ਆਪਣੀਆਂ ਗੱਡੀਆਂ, ਇਹ ਦੋ ਗੱਡੀਆਂ ਆਪਣੀਆਂ ਤੇ ਲੱਗੇ ਹੁਣ ਤੁਰਨ। ਸਵੇਰ ਦੇ 5:30 ਹੋਣ ਵਾਲੇ ਆ। ਤੇ ਅਗਲਾ ਸਫ਼ਰ ਹੈਗਾ ਕੋਟਾ। ਕੋਟੇ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਰਾਤ ਰਵਾਂਗੇ। ਫਿਰ ਤੁਹਾਨੂੰ ਰਾਹ ਰਸਤੇ ਦਿਖਾਵਾਂਗੇ ਨਾਲੇ ਤੇ ਸਫ਼ਰ ਅਗਲਾ ਕਿਵੇਂ ਆ ਉਹ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ।